ਨੌਜਵਾਨ ਦੇ ਕਤਲ ਮਾਮਲੇ 'ਚ ਹੋਇਆ ਵੱਡਾ ਖੁਲਾਸਾ। ਚੰਡੀਗੜ੍ਹ ਦੇ ਨਾਲ ਲੱਗਦੇ ਮੋਹਾਲੀ ਦੇ ਖਰੜ 'ਚ ਹਰਿਆਣਾ ਦੇ ਇੱਕ ਨੌਜਵਾਨ ਦੇ ਕਤਲ ਮਾਮਲੇ 'ਚ ਵੱਡਾ ਖੁਲਾਸਾ ਹੋਇਆ ਹੈ। ਪੁਲਿਸ ਨੇ ਨੌਜਵਾਨ ਤੁਸ਼ਾਰ ਦੇ ਕਤਲ ਦੇ ਦੋਸ਼ੀ ਨੌਜਵਾਨ ਅਤੇ ਲੜਕੀ ਨੂੰ ਨਵਾਂ ਗਾਉਂ ਤੋਂ ਗ੍ਰਿਫਤਾਰ ਕਰ ਲਿਆ ਹੈ। ਇਹ ਲਿਵ ਇਨ ਰਿਲੇਸ਼ਨਸ਼ਿਪ ਅਤੇ ਪ੍ਰੇਮ ਸੰਬੰਧਾਂ ਨਾਲ ਜੁੜਿਆ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਵਿੱਚ ਤੁਸ਼ਾਰ ਦੀ ਹੱਤਿਆ ਕਰ ਦਿੱਤੀ ਗਈ ਸੀ। ਜਾਣਕਾਰੀ ਅਨੁਸਾਰ ਹਰਿਆਣਾ ਦੇ ਜੀਂਦ ਦਾ ਰਹਿਣ ਵਾਲਾ ਤੁਸ਼ਾਰ ਖਰੜ ਦੇ ਦਰਪਨ ਸਿਟੀ ਵਿੱਚ ਕਿਰਾਏ ਦੇ ਮਕਾਨ ਵਿੱਚ ਰਹਿੰਦਾ ਸੀ। ਇੱਥੇ ਜੀਂਦ ਦੀ ਰਹਿਣ ਵਾਲੀ ਤਮੰਨਾ ਉਸ ਨਾਲ ਲਿਵ ਇਨ ਰਿਲੇਸ਼ਨਸ਼ਿਪ ਵਿੱਚ ਰਹਿੰਦੀ ਸੀ, ਪਰ ਤਮੰਨਾ ਦੀ ਵੀ ਅਮਨ ਨਾਲ ਦੋਸਤੀ ਸੀ। ਜਾਂਚ ਸਾਹਮਣੇ ਆਇਆ ਕਿ ਤਮੰਨਾ ਅਤੇ ਦੁਸ਼ਾ- ਤੁਸ਼ਾਰ ਦੇ ਦੋਸਤ ਅਮਨ ਨੇ ਸਿਰ ਤੇ ਸਿਲੰਡਰ ਨਾਲ ਵਾਰ ਕਰਕੇ ਕਤਲ ਕੀਤਾ ਹੈ। ਮੁਲਜ਼ਮ ਅਮਨ ਮੋਹਾਲੀ ਦੇ ਸੈਕਟਰ ਉਨਾਸੀ ਦਾ ਰਹਿਣ ਵਾਲਾ ਹੈ ਤੇ ਹਰਿਆਣਾ ਦੀ ਓਪਨ ਯੂਨੀਵਰਸਿਟੀ ਤੋਂ ਬੀਏ ਦੀ ਪੜ੍ਹਾਈ ਕਰ ਰਿਹਾ ਹੈ। ਇਸ ਸੰਬੰਧੀ ਮ੍ਰਿਤਕ ਦੇ ਪਰਿਵਾਰ ਵਾਲਿਆਂ ਨੂੰ ਸੂਚਨਾ ਦੇ ਦਿੱਤੀ ਗਈ ਹੈ। ਲਾਸ਼ ਨੂੰ ਸਿਵਲ ਹਸਪਤਾਲ ਖਰੜ ਦੇ ਮੁਰਦਾ ਘਰ ਵਿੱਚ ਰਖਵਾਇਆ ਗਿਆ ਤੇ ਸੋਮਵਾਰ ਨੂੰ ਲਾਸ਼ ਦਾ ਪੋਸਟਮਾਰਟਮ ਕੀਤਾ ਗਿਆ।
ਅ, ਡਿਪਟੀ ਸਾਹਿਬ, ਇਹ ਪੂਰਾ ਜਿਹੜਾ ਮਾਮਲਾ ਹੈ, ਇਹ ਜਿਹੜਾ ਕੱਲ ਮਰਡਰ ਹੋਇਆ ਸੀਗਾ ਇੱਕੀ ਸਾਲ ਦੇ ਤੁਸ਼ਾਰ ਦਾ, ਇਸ ਪੂਰੇ ਮਾਮਲੇ 'ਚ ਇਨਵੈਸਟੀਗੇਸ਼ਨ ਕਰਦੇ ਹੋਏ ਕਿੰਨੇ ਲੋਕਾਂ ਦੀ ਗ੍ਰਿਫਤਾਰੀ ਹੋਈ ਹੈ ਤੇ ਪੂਰਾ ਮਾਮਲਾ ਹੁਣ ਤੱਕ ਕੀ ਆਇਆ?
ਇਹ ਬੇਸਿਕਲੀ ਜੀ ਕੱਲ ਦਰਪਣ ਸਿਟੀ 'ਚ ਇੱਕ ਤੁਸ਼ਾਰ ਨਾਮ ਦੇ ਲੜਕੇ ਦਾ ਜਿਹੜਾ ਮਰਡਰ ਹੋਇਆ ਸੀਗਾ ਤੇ ਉਸ ਦੇ ਸੰਬੰਧ 'ਚ ਅਸੀਂ ਥਾਣਾ ਸਿਟੀ ਖਰੜ ਵਿਖੇ ਮੁਕੱਦਮਾ ਦਰਜ ਕਰਕੇ ਤੇ ਤਫਤੀਸ਼ ਆਰੰਭੀ ਸੀ। ਉਹਦੇ ਵਿੱਚ ਟੋਟਲ ਦੋ ਦੋਸ਼ੀ ਨੇ ਜੀ, ਬਾਈ ਨੇਮ ਐਫ ਆਈ ਆਰ ਆ ਤੇ ਦੋਨੋਂ ਦੋਸ਼ੀ ਜਿਹੜੇ ਨੇ ਅਸੀਂ ਗ੍ਰਿਫਤਾਰ ਕਰ ਲਏ ਨੇ।
ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੀ ਆਇਆ, ਕਾਰਨ ਕੀ ਰਿਹਾ, ਬੜੀ ਬੇਰਹਿਮੀ ਦੇ ਨਾਲ ਉਹਦਾ ਮਰਡਰ ਹੋਇਆ?
ਅ, ਦੇਖੋ ਜੀ, ਦੋਸ਼ੀਆਂ ਦੀ ਮੁੱਢਲੀ ਪੁੱਛਗਿੱਛ ਤੋਂ ਇਹੀ ਗੱਲ ਸਾਹ- ਦੋ ਚੀਜ਼ਾਂ ਸਾਹਮਣੇ ਆਈਆਂ ਨੇ। ਇੱਕ ਤਾਂ ਉਸ ਰਾਤ ਜਿਹੜੀ ਅ, ਪਰਸੋਂ ਰਾਤ ਨੂੰ ਇਹ ਇਕੱਠੇ ਸੀਗੇ ਤਿੰਨੋਂ ਜਾਣੇ, ਦੋਨੋਂ ਲੜਕੇ ਤੇ ਇੱਕ ਲੜਕੀ, ਇਹ ਤਿੰਨੋਂ ਇਕੱਠੇ ਸੀਗੇ ਤੇ ਉਹਦੇ ਉੱਥੇ ਫਲੈਟ ਦੇ ਵਿੱਚ ਹੀ ਬੈਠ ਕੇ ਆਪਣਾ ਅ, ਖਾ ਪੀ ਰਹੇ ਸੀਗੇ ਤੇ ਉਸੇ ਦੌਰਾਨ ਹੀ ਜਿਹੜੇ ਦੋਨੋਂ ਲੜਕੇ ਨੇ, ਤੁਸ਼ਾਰ ਤੇ ਜਿਹੜਾ ਵਿਕਟਿਮ ਤੁਸ਼ਾਰ ਹੈਗਾ ਤੇ ਜਿਹੜਾ ਅਕਿਊਜ਼ਡ ਆ ਅਮਨ, ਇਹਨਾਂ ਦੀ ਇੱਕ ਦੋ ਚੀਜ਼ਾਂ ਨੂੰ ਲੈ ਕੇ ਬਹਿਸ ਹੋ ਗਈ। ਬਹਿਸ ਕਾਫੀ ਜ਼ਿਆਦਾ ਵੱਧ ਗਈ ਤੇ ਇੱਥੇ ਤੱਕ ਜਿਹੜਾ ਹੈਗਾ ਉਹਨੇ ਅਮਨ ਨੇ ਜਿਹੜਾ ਤੁਸ਼ਾਰ ਦਾ ਕਤਲ ਕਰ ਦਿੱਤਾ। ਤੇ ਵਜ੍ਹਾ ਜੋ ਉਹਨਾਂ ਦੋਨਾਂ ਨੇ ਅਕਿਊਜ਼ਡ ਨੇ ਦੱਸੀ ਹੈਗੀ ਆ, ਇੱਕ ਤਾਂ ਕੋਈ ਇਹਨਾਂ ਦਾ ਫਾਈਨੈਂਸ਼ੀਅਲ ਡਿਸਪਿਊਟ ਸੀਗਾ ਉਹ ਦੱਸਿਆ, ਤੇ ਸੈਕੰਡਲੀ ਉਹਨੇ ਇਹ ਦੱਸਿਆ ਕਿ ਜਿਹੜਾ ਤੁਸ਼ਾਰ ਆ ਉਹ ਆਬਜੈਕਟ ਕਰਦਾ ਸੀਗਾ ਕਿ ਅਮਨ ਸਾਡੀ ਜਿਹੜੀ ਪਰਸਨਲ ਲਾਈਫ ਆ ਉਹਦੇ ਵਿੱਚ ਇੰਟਰਫੇਅਰ ਕਰ ਰਿਹਾ।
ਸਰ, ਲੜਕੀ ਦਾ ਨਾਮ ਕੀ ਹੈ ਜੀ? ਲੜਕੀ ਦਾ ਰਿਲੇਸ਼ਨ ਮਰਨ ਵਾਲੇ ਨਾਲ ਕੀ ਸੀ ਜੀ?
ਦੇਖੋ ਜੀ, ਉਹ ਉੱਥੇ ਇਕੱਠੇ ਹੀ ਰਹਿੰਦੇ ਸੀਗੇ ਦੋਨੋਂ, ਪਿੱਛੇ ਜੀਂਦ ਦੇ ਰਹਿਣ ਵਾਲੇ ਨੇ। ਅਹ ਜਿਹੜਾ ਤੁਸ਼ਾਰ ਵਿਕਟਿਮ ਆ ਤੇ ਜਿਹੜੀ ਅਕਿਊਜ਼ਡ ਤਮੰਨਾ, ਇਹ ਪਿੱਛੇ ਜੀਂਦ ਹਰਿਆਣਾ ਦੇ ਰਹਿਣ ਵਾਲੇ ਨੇ। ਕਰੀਬ ਕਰੀਬ ਅੱਠ ਕੁ ਮਹੀਨੇ ਤੋਂ ਇੱਥੇ ਦਰਪਣ ਸਿਟੀ ਦੇ ਵਿੱਚ ਰਹਿ ਰਹੇ ਸੀਗੇ ਤੇ ਇੱਥੇ ਇਕੱਠੇ ਹੀ ਰਹਿ ਰਹੇ ਸੀਗੇ।
ਸਰ, ਇਹ ਕਿਹੜੇ ਵੈਪਨ ਤੋਂ ਇਹਨਾਂ ਨੇ ਜਿਹੜਾ ਵਾਰ ਕੀਤਾ ਸੀਗਾ ਤੇ ਉਸ ਤੋਂ ਬਾਅਦ ਕਿੱਥੇ ਫਰਾਰ ਹੋ ਗਏ ਤੇ ਕਿੱਥੋਂ ਗ੍ਰਿਫਤਾਰ ਹੋਈ?
ਇਹਨਾਂ ਦੋਨਾਂ ਦੀ ਜੀ ਅਸੀਂ ਅਹ, ਨਿਆਂ ਗਾਉਂ ਤੋਂ ਜਿਹੜਾ ਦੋਨਾਂ ਨੂੰ ਗ੍ਰਿਫਤਾਰ ਕੀਤਾ, ਦੋਨੋਂ ਅਕਿਊਜ਼ਡ ਨੂੰ, ਤੇ ਜਿਹੜਾ ਵੈਪਨ ਉਹ ਇਹਨਾਂ ਨੇ ਆਪਣੀ ਪੁੱਛਗਿੱਛ ਦੇ ਦੌਰਾਨ ਦੱਸਿਆ ਕਿ ਉੱਥੇ ਜਿਹੜਾ ਘਰ ਦੇ ਵਿੱਚ ਸਿਲੰਡਰ ਪਿਆ ਸੀਗਾ, ਸਿਲੰਡਰ ਯੂਜ਼ ਕਰਕੇ ਹੀ ਉਹਨੇ ਅਹ, ਜਿਹੜਾ ਮਰਡਰ ਕੀਤਾ ਉਹਦਾ।
ਕੋਈ ਕ੍ਰਿਮੀਨਲ ਬੈਕਗ੍ਰਾਉਂਡ ਤਾਂ ਨਹੀਂ ਅਮਨ ਦੀ? ਅਮਨ ਕੀ ਕਰਦਾ ਸਰ, ਉਹਦੀ ਪ੍ਰੋਫਾਈਲ ਕੀ ਹੈ?
ਨਹੀਂ ਜੀ, ਬਾਈ ਸਾਲ ਦਾ ਲੜਕਾ ਹੈਗਾ ਇਹ ਤੇ ਕਿਸੇ ਓਪਨ ਯੂਨੀਵਰਸਿਟੀ ਦੇ ਵਿੱਚ ਬੀਏ ਦੀ ਪੜ੍ਹਾਈ ਕਰ ਰਿਹਾ। ਕੋਈ ਕ੍ਰਿਮੀਨਲ ਬੈਕਗ੍ਰਾਉਂਡ ਐਜ਼ ਸੱਚ ਕੋਈ ਸਾਹਮਣੇ ਨਹੀਂ ਆਇਆ।
ਅਹ ਕਤਲ ਅਮਨ ਨੇ ਕਰਿਆ ਕਿ ਤਮੰਨਾ ਨੇ ਕਰਿਆ ਜੀ? ਦੋਵਾਂ ਨੇ ਰਲ ਕੇ ਕਰਿਆ ਜੀ?
ਦੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਮੁੱਢਲੇ ਤੌਰ ਤੇ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਦੋਨਾਂ ਦੀ ਆਪਸ 'ਚ ਬਹਿਸਬਾਜ਼ੀ ਹੋਈ ਸੀਗੀ, ਅਮਨ ਦੀ ਤੇ ਤੁਸ਼ਾਰ ਦੀ, ਪਰੰਤੂ ਉਹ ਦੋਨੋਂ ਉੱਥੇ ਮੌਜੂਦ ਸੀਗੇ ਤੇ ਦੋਨਾਂ ਨੇ ਜਿਹੜਾ ਹੈਗਾ ਮਤਲਬ ਪ੍ਰਾਇਮਰੀ ਤੌਰ ਤੇ ਅ, ਅਮਨ ਨੇ ਜਿਹੜਾ ਸਿਲੰਡਰ ਮਾਰਿਆ, ਪਰ ਉਸ ਸਮੇਂ ਉਹ ਵੀ ਉੱਥੇ ਮੌਜੂਦ ਸੀਗੀ। ਉਹਨੇ ਕਿਸੇ ਨੂੰ ਇਤਲਾਹ ਦੇਣ ਦੀ ਜਗ੍ਹਾ ਜਿਹੜੀ ਲੜਕੀ ਹੈਗੀ ਆ, ਉਹ ਉਹਦੇ ਨਾਲ ਹੀ ਮੌਕਾ ਤੋਂ ਫਰਾਰ ਹੋ ਗਈ।
ਤੇ ਸਰ, ਇੱਕ ਗੱਲ ਹੋਰ ਉੱਥੇ ਦੇਖਣ ਦੇ ਵਿੱਚ ਆਈ ਕਿ ਜਦੋਂ ਅਮ, ਅਹ, ਮਰਿਆ ਪਿਆ ਸੀ ਤੁਸ਼ਾਰ, ਉਹਦੇ ਅਹ, ਮੂੰਹ ਦੇ ਉੱਪਰ ਸਿਰਹਾਣਾ ਰੱਖਿਆ ਹੋਇਆ ਤੇ ਜੀ, ਜਿਸ ਤਰ੍ਹਾਂ ਉਹਨੂੰ ਦੱਬਿਆ ਜਾਂਦਾ ਜੀ।
ਦੇਖੋ ਜੀ, ਉਹ ਦੋਸ਼ੀ ਨੇ ਦੱਸਿਆ ਕਿ ਕਰੀਬ ਕਰੀਬ ਚਾਰ ਪੰਜ ਵਜੇ ਸੁਬਾਹ ਉਹਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਤਾਂ ਉਸ ਸਮੇਂ ਨੈਚੁਰਲੀ ਉਹ ਦੱਸ ਰਿਹਾ ਕਿ ਸਿਲੰਡਰ ਉਹਦੇ ਜਿਹੜਾ ਉਹਨੇ ਫੇਸ ਨਾਲ ਫੇਸ ਨੂੰ ਸਿਲੰਡਰ ਨਾਲ ਹਿੱਟ ਕੀਤਾ ਤੇ ਉੱਥੇ ਬੈੱਡ ਦੇ ਉੱਤੇ ਜਿਵੇਂ ਅ, ਉਹਦੀ ਬਾਡੀ ਪਈ ਸੀਗੀ, ਉਹਦੇ ਨਾਲ ਹੀ ਜੋ ਤੁਸੀਂ ਦੱਸ ਰਹੇ ਹੋ ਕੰਬਲ ਤੇ ਚਾਦਰ ਵਗੈਰਾ ਪਈ ਸੀ, ਤਾਂ ਉਹਦਾ ਮੂੰਹ ਢੱਕਿਆ ਹੋਇਆ ਸੀਗਾ।
ਸਰ, ਕਿਹੜੀ ਧਾਰਾ ਦੇ ਅਧੀਨ ਪਰਚਾ?
Under section ਤਿੰਨ ਸੌ ਦੋ ਚੌਂਤੀ I P C.
Sir, ਅਦਾਲਤ ਪੇਸ਼ ਕਰਤੇ ਜੀ?
ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਜੀ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਏਗਾ।